Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ rajindertaggar ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਪੰਜਾਬ ਵਿਜੀਲੈਂਸ ਬਿਊਰੋ ਅਤੇ ਬੇਅਦਬੀ ਕੇਸਾਂ 'ਚ ਬਣੀ ਐਸ I T ਵੱਲੋਂ ਸਾਬਕਾ ਮੰਤਰੀਆਂ ਤੇ ਕੇਸ ਚਲਾਉਣ ਸੰਬੰਧੀ ਇਹ ਖਬਰ ਹੋਏਗੀ। ਪਹਿਲਾਂ ਖਬਰ ਸੰਖੇਪ 'ਚ ਤੇ ਫਿਰ ਦਿਆਂਗੇ ਵਿਸਤਾਰ। ਪੰਜਾਬ ਸਰਕਾਰ ਨੇ ਆਖਰ ਆਪਣੀ ਗਲਤੀ ਮੰਨ ਲਈ ਹੈ ਕਿ ਮੁੱਖ ਮੰਤਰੀ ਕੋਲ ਕੋਈ ਪਾਵਰ ਨਹੀਂ ਕਿ ਉਹ ਸਾਬਕਾ ਮੰਤਰੀਆਂ ਤੇ ਅਦਾਲਤਾਂ 'ਚ ਕੇਸ ਚਲਾਉਣ ਦੀ ਪ੍ਰਵਾਨਗੀ ਦੇਵੇ, ਯਾਨੀ ਕਿ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਵੇ। ਫਰਵਰੀ ਤੇਈ ਦੋ ਹਜ਼ਾਰ ਚੌਵੀ ਨੂੰ ਕੈਬਨਿਟ ਦੀ ਬੈਠਕ ਹੁੰਦੀ ਆ। ਭਾਵੇਂ ਏਜੰਡੇ 'ਚ ਆਈਟਮ ਨਹੀਂ ਸੀ, ਪਰ ਗੱਲਬਾਤ ਹੁੰਦੀ ਆ ਤੇ ਇਹ ਫੈਸਲਾ ਕੀਤਾ ਜਾਂਦਾ ਹੈ ਕਿ ਬੇਅਦਬੀ ਮਾਮਲੇ 'ਚ ਸੁਖਬੀਰ ਬਾਦਲ ਅਤੇ ਵਿਜੀਲੈਂਸ ਬਿਊਰੋ ਦੇ ਤਿੰਨ ਮੰਤਰੀਆਂ ਵਿਰੁੱਧ ਕੀਤੇ ਗਏ ਕੇਸ, ਉਹਨਾਂ 'ਚ ਪ੍ਰੋਸੀਕਿਊਸ਼ਨ ਸੈਂਕਸ਼ਨ ਗਵਰਨਰ ਸਾਹਿਬ ਤੋਂ ਲਈ ਜਾਵੇ, ਕਿਉਂਕਿ ਅਦਾਲਤਾਂ ਇਸ ਪੁਰਾਣੀ ਸੈਂਕਸ਼ਨ ਨੂੰ ਮੰਨ ਨਹੀਂ ਰਹੀਆਂ ਜਿਹੜੀਆਂ ਕਿ ਭਗਵੰਤ ਮਾਨ ਨੇ ਦਿੱਤੀਆਂ ਸੀ। ਪ੍ਰੋਸੀਕਿਊਸ਼ਨ ਸੈਂਕਸ਼ਨ ਜੋ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਉੱਨੀ ਸੌ ਅਠਾਸੀ ਐਜ਼ ਅਮੈਂਡਡ ਇਨ ਦੋ ਹਜ਼ਾਰ ਅਠਾਰਾਂ ਮੁਤਾਬਕ ਅਪੁਆਇੰਟਿੰਗ ਅਥਾਰਟੀ, ਮਤਲਬ ਕਿ ਨਿਯੁਕਤੀ ਕਰਨ ਵਾਲਾ ਜਿਹੜਾ ਅਫਸਰ ਹੈ ਜਾਂ ਅਧਿਕਾਰੀ ਹੈ, ਉਸ ਤੋਂ ਇਹ ਪ੍ਰਵਾਨਗੀ ਲੈਣੀ ਚਾਹੀਦੀ ਹੈ। ਅੱਗੇ ਚੱਲ ਕੇ ਦੱਸਾਂਗੇ ਕਿ ਮੁੱਖ ਮੰਤਰੀ ਭਗਵੰਤ ਮਾਨ ਤੋਂ ਇਹ ਗਲਤੀ ਕਰਵਾਈ ਕਿਹੜੇ ਆਈ ਏ ਐਸ ਅਧਿਕਾਰੀ ਨੇ। ਹੁਣ ਖਬਰ ਸੁਣੋ ਵਿਸਤਾਰ 'ਚ। ਬਿਊਰੋ ਆਫ ਇਨਵੈਸਟੀਗੇਸ਼ਨ ਦੇ ਮੁਖੀ L K Yadav I P S special D G P, ਜੋ ਕਿ ਕੋਟਕਪੂਰਾ ਕਾਂਡ ਦੇ ਵਿੱਚ ਬਣੀ ਐਸ I T ਦੇ ਮਾਮਲੇ ਦੇ ਵਿੱਚ ਚੇਅਰਮੈਨ ਵੀ ਸੀਗੇ, ਉਹਨਾਂ ਨੇ ਬੀਤੇ ਦਿਨੀ ਚਲਾਨ ਪੇਸ਼ ਕੀਤਾ ਫਰੀਦਕੋਟ ਦੀ ਅਦਾਲਤ ਦੇ ਵਿੱਚ, ਜਿਸ ਵਿੱਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਅਤੇ ਕੁਝ ਹੋਰ ਅਧਿਕਾਰੀ ਦੋਸ਼ੀ ਦੱਸੀ ਗਏ ਦੱਸੇ ਗਏ। ਪਰ ਉਹਨਾਂ ਨੇ ਜਿਹੜੀ ਪ੍ਰੋਸੀਕਿਊਸ਼ਨ ਸੀ ਸੈਂਕਸ਼ਨ, ਉਹ ਪਹਿਲਾਂ ਤਾਂ ਲਾਈ ਨਹੀਂ, ਫਿਰ ਜੇ ਲਾਈ ਤਾਂ ਉਹ ਮੁੱਖ ਮੰਤਰੀ ਤੋਂ ਲੈ ਕੇ ਲਾਤੀ। ਪਰ ਸੁਖਬੀਰ ਬਾਦਲ ਦੇ ਵਕੀਲ ਨੇ ਜੱਜ ਸਾਹਿਬ ਨੂੰ ਕਿਹਾ ਕਿ ਇਹ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਲਾਈ ਗਈ ਹੈ ਇਹ ਗਲਤ ਆ, ਇਹਦੇ ਮੁਤਾਬਕ ਮੇਰੇ ਤੇ ਕੇਸ ਨਹੀਂ ਚੱਲ ਸਕਦਾ। ਤਾਂ ਉਹ ਕੇਸ ਉੱਥੇ ਠੱਪ ਹੋ ਗਿਆ ਤੇ ਮਾਮਲਾ ਖੜ੍ਹ ਗਿਆ। ਲਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਵਿਜੀਲੈਂਸ ਬਿਊਰੋ ਦੇ ਵੱਲੋਂ ਤਿੰਨ ਸਾਬਕਾ ਮੰਤਰੀਆਂ ਦੇ ਵਿਰੁੱਧ ਦਾਇਰ ਕੇਸ ਭ੍ਰਸ਼ਟਾਚਾਰ ਦੇ, ਜਿਨ੍ਹਾਂ 'ਚ ਸ਼ਾਮਲ ਨੇ ਸਾਧੂ ਸਿੰਘ ਧਰਮਸੋਤ, ਭਾਰਤ ਭੂਸ਼ਣ ਆਸ਼ੂ ਅਤੇ ਸੁੰਦਰ ਸ਼ਾਮ ਅਰੋੜਾ, ਉਹਨਾਂ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਵੀ ਗਲਤ ਤਰੀਕੇ ਦਿੱਤੀ ਗਈ, ਮੁੱਖ ਮੰਤਰੀ ਤੋਂ ਦਵਾਈ ਗਈ। ਇਹ ਗਲਤੀ ਹੋਈ ਕਿਵੇਂ, ਕਰਵਾਈ ਕਿਸ ਨੇ? ਜਿਹੜਾ ਵਿਜੀਲੈਂਸ ਬਿਊਰੋ ਵਿੰਗ ਹੈ, ਇਹ under the administrative control of vigilance department ਹੁੰਦਾ, ਜਿਹਦਾ ਕਿ ਮੁਖੀ ਮੁੱਖ ਸਕੱਤਰ ਯਾਨੀ ਕਿ ਚੀਫ ਸੈਕਟਰੀ ਹੁੰਦਾ, ਤੇ ਉਸ ਵਕਤ ਵੀ ਕੇ ਜੰਜੂਹਾ ਸਾਹਿਬ ਚੀਫ ਸਕੱਤਰ ਸੀ। ਕਿਸੇ ਵੀ ਮੰਤਰੀ ਵਿਰੁੱਧ ਮਾਮਲਾ ਅੱਗੇ ਤਾਂ ਤੁਰਨਾ ਹੈ ਜੇ ਉਹਦੀ ਅਪੁਆਇੰਟਿੰਗ ਅਥਾਰਟੀ ਉਸ ਦੇ ਲਈ ਪ੍ਰਵਾਨਗੀ ਦੇਵੇ। ਪਰ ਹੋਇਆ ਕੀ ਕਿ ਇਸ ਮੁੱਖ ਸਕੱਤਰ ਨੇ ਪ੍ਰਵਾਨਗੀ ਦਵਾਤੀ ਮੁੱਖ ਮੰਤਰੀ ਤੋਂ। ਵਿਜੀਲੈਂਸ ਬਿਊਰੋ ਨੇ ਬੜਾ ਸਪਸ਼ਟ ਲਿਖਿਆ ਸੀ ਮੁੱਖ ਸਕੱਤਰ ਵੀ ਕੇ ਜੰਜੂਆ ਨੂੰ ਕਿ ਕੰਪੀਟੈਂਟ ਅਥਾਰਟੀ ਤੋਂ ਪ੍ਰਵਾਨਗੀ ਦਵਾਈ ਜਾਏ, ਤੇ ਕੰਪੀਟੈਂਟ ਅਥਾਰਟੀ ਮੰਤਰੀਆਂ ਦੇ ਕੇਸ ਦੇ ਵਿੱਚ ਹੁੰਦੇ ਨੇ ਗਵਰਨਰ ਸਾਹਿਬ ਬਨਵਾਰੀ ਲਾਲ ਪੁਰੋਹਿਤ। ਤੇ ਇਸ ਸਾਰੀ ਜਾਣਕਾਰੀ ਦੇ ਹੁੰਦੇ ਬਾਵਜੂਦ ਵੀ ਕੇ ਜੰਜੂਆ ਨੇ ਚਿੱਠੀ ਤਿਆਰ ਕਰਕੇ, ਫਾਈਲ ਤਿਆਰ ਕੇ ਮੁੱਖ ਮੰਤਰੀ ਤੋਂ ਦਸਤਖਤ ਕਰਵਾ ਦਿੱਤੇ ਤੇ ਮੁੱਖ ਮੰਤਰੀ ਨੇ ਅਣਭੋਲਪਣੇ ਚ ਕਰ ਵੀ ਦਿੱਤੇ, ਤੇ ਫਿਰ ਉਹ ਸਾਰਾ ਮਾਮਲਾ ਅਦਾਲਤਾਂ 'ਚ ਆ ਕੇ ਠੱਪ ਹੋ ਗਿਆ। ਸਾਡੀ ਅੱਜ ਗੱਲਬਾਤ ਪ੍ਰੋਸੀਕਿਊਸ਼ਨ ਡਿਪਾਰਟਮੈਂਟ ਦੇ ਕੁਝ ਅਧਿਕਾਰੀਆਂ ਨਾਲ ਹੋਈ। ਸਾਨੂੰ ਉਹਨਾਂ ਨੇ ਦੱਸਿਆ ਕਿ ਇਹ ਤਾਂ ਤਕਰੀਬਨ ਹਰ ਅਧਿਕਾਰੀ ਨੂੰ ਪਤਾ ਹੈ ਕਿ ਪ੍ਰੋਸੀਕਿਊਸ਼ਨ ਸੈਂਕਸ਼ਨ ਉੱਥੋਂ ਹੀ ਮਿਲਦੀ ਹੈ ਜਿਹੜੀ ਅਥਾਰਟੀ ਬੰਦੇ ਨੂੰ ਨਿਯੁਕਤ ਕਰਦੀ ਹੋਵੇ। ਜਿਹੜੇ ਪੰਜਾਬ ਸਰਕਾਰ ਦੇ ਅਫਸਰ ਹੈ, ਉਹਨਾਂ ਦੀ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਹੈ ਉਹ ਮੁੱਖ ਮੰਤਰੀ ਦੇ ਸਕਦਾ। ਇਹਦੇ ਵਿੱਚ ਪੀ ਸੀ ਐਸ ਅਫਸਰ ਸ਼ਾਮਲ ਨੇ, ਤਹਿਸੀਲਦਾਰ ਸ਼ਾਮਲ ਨੇ, ਇਹਦੇ ਵਿੱਚ ਪੰਜਾਬ ਪੁਲਿਸ ਸਰਵਿਸ ਦੇ up to the level of S P ਅਫਸਰ ਸ਼ਾਮਲ ਨੇ। ਪਰ ਜਿਹੜੇ I P S, I A S, I F S ਅਫਸਰ ਨੇ, ਉਹਨਾਂ ਦੀ ਜਿਹੜੀ ਨਿਯੁਕਤੀ ਆ ਉਹ ਕੇਂਦਰ ਸਰਕਾਰ ਕਰਦੀ ਆ, ਯਾਨੀ ਕਿ Department of Personnel and Training. ਸੋ ਉਹਨਾਂ ਤੋਂ ਇਹ ਪ੍ਰਵਾਨਗੀ ਆਉਣੀ ਚਾਹੀਦੀ ਆ, ਉਹ ਤੋਂ ਬਿਨਾਂ ਤੁਸੀਂ ਮੁਕੱਦਮਾ ਕੋਰਟ ਦੇ ਵਿੱਚ ਚਲਾ ਨਹੀਂ ਸਕਦੇ। ਜੰਜੂਆ ਸਾਹਿਬ ਨੇ ਇੱਕ ਪਾਸੇ ਹੋਰ ਗਲਤੀ ਕੀਤੀ। ਜਦੋਂ ਐਮ ਐਲ ਏ ਅਮਿਤ ਰਤਨ ਬਠਿੰਡੇ ਵਾਲਾ ਫੜਿਆ ਗਿਆ ਤਾਂ ਵਿਜੀਲੈਂਸ ਬਿਊਰੋ ਨੇ ਫੇਰ ਇਹਨਾਂ ਨੂੰ ਅਪਲਾਈ ਕੀਤਾ ਕਿ ਜੀ ਸਮਰੱਥ ਅਥਾਰਟੀ ਤੋਂ ਪ੍ਰਵਾਨਗੀ ਲੈ ਕੇ ਦਿਓ, ਤੇ ਉਹੀ ਕੰਮ ਕੀਤਾ। ਫੇਰ ਡਿਪਾਰਟਮੈਂਟ ਆਫ ਪਾਰਲੀਮੈਂਟਰੀ ਅਫੇਅਰਸ ਰਾਹੀਂ ਮੁੱਖ ਮੰਤਰੀ ਤੋਂ ਪ੍ਰਵਾਨਗੀ ਜੰਜੂਆ ਸਾਹਿਬ ਨੇ ਦਵਾਤੀ ਤੇ ਮਾਮਲਾ ਅਦਾਲਤ ਦੇ ਵਿੱਚ ਹੋ ਗਿਆ ਠੱਪ। ਜਦੋਂ ਕਿ ਐਮ ਐਲ ਏ ਦੇ ਕੇਸ ਵਿੱਚ ਪ੍ਰਵਾਨਗੀ ਆਉਣੀ ਚਾਹੀਦੀ ਹੈ ਸਪੀਕਰ ਆਫ the Vidhan Sabha, ਤੇ ਹੁਣ ਇੰਨਾ ਸਮਾਂ ਵਿਅਰਥ ਹੋਣ ਤੋਂ ਬਾਅਦ ਸਪੀਕਰ ਤੋਂ ਪ੍ਰਵਾਨਗੀ ਲੈ ਕੇ ਭੇਜੀ ਗਈ ਹੈ।
ਦੋਸਤੋ, ਇੱਥੇ ਸਰਕਾਰ ਸ਼ੱਕ ਇਹ ਵੀ ਕਰਦੀ ਆ ਕਿ ਗਵਰਨਰ ਨੂੰ ਜੇ ਭੇਜਾਂਗੇ, ਭੇਜਣੀ ਤਾਂ ਪੈਣੀ ਆ ਫਾਈਲ, ਤਾਂ ਹੀ ਉੱਥੋਂ ਪ੍ਰਵਾਨਗੀ ਮਿਲ ਸਕਦੀ ਆ। ਪਰ ਜਿਹੜੇ ਇਹ ਸਾਬਕਾ ਮੰਤਰੀ ਸੰਤਰੀ ਤੁਰੇ ਫਿਰਦੇ ਆ, ਇਹ ਸਾਰੇ ਹੁਣ ਕਾਂਗਰਸੀ ਸ਼ਾਮਲ ਹੋ ਗਏ ਆ ਬੀਜੇਪੀ 'ਚ, ਤੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਇੱਕ ਬੀਜੇਪੀ ਦਾ ਅਪੁਆਇੰਟੀ ਆ। ਤੇ ਫਿਰ ਇਹ ਸ਼ੱਕ ਕੀਤਾ ਜਾ ਰਿਹਾ ਹੈ ਕਿ ਗਵਰਨਰ ਨੇ ਛੇਤੀ ਛੇਤੀ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣੀ ਨਹੀਂ, ਮਾਮਲਾ ਅਦਾਲਤਾਂ ਦੇ ਵਿੱਚ ਗਵਰਨਰ ਸਾਹਿਬ ਲਟਕਾਉਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਮੁੱਖ ਮੰਤਰੀ ਸਾਬਕਾ ਕੈਪਟਨ ਅਮਰਿੰਦਰ ਸਿੰਘ ਆਪਣਾ ਸਾਰਾ ਟੋਲਾ ਲੈ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਤੇ ਹੁਣ ਕੋਸ਼ਿਸ਼ ਤਾਂ ਫਿਰ ਹੋਊਗੀ ਕਿ ਘੱਟੋ ਘੱਟ ਜੇ ਰੋਕ ਨਹੀਂ ਸਕਦੇ ਤਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਨੂੰ ਲਟਕਾ ਲਿਆ ਜਾਵੇ। ਤੁਹਾਨੂੰ ਮੁੱਖ ਮੰਤਰੀ ਭਗਵੰਤ ਮਾਨ ਤੇ ਗਵਰਨਰ ਵਿਚਕਾਰ ਕਸ਼ੀਦਗੀ ਦਾ ਇੱਕ ਕਿੱਸਾ ਸੁਣਾਉਣਾ। ਦਸੰਬਰ ਦੋ ਹਜ਼ਾਰ ਬਾਈ ਚ ਭਗਵੰਤ ਮਾਨ ਨੇ ਗੁਜਰਾਤ ਚੋਣਾਂ 'ਚ ਕੈਂਪੇਨ ਕਰਨ ਤੋਂ ਬਾਅਦ ਆ ਕੇ ਚੰਡੀਗੜ੍ਹ ਇੱਕ ਚਿੱਠੀ ਲਿਖੀ, ਬਹੁਤ ਹੀ ਸਖਤ ਇਨਟੈਂਪਰੇਟ ਲੈਂਗੁਏਜ ਦੇ ਵਿੱਚ ਡਰਾਫਟ ਕੀਤੀ ਗਈ ਗਵਰਨਰ ਨੂੰ। ਗਵਰਨਰ ਨੇ ਮੋੜਵਾਂ ਜਵਾਬ ਦਿੱਤਾ। ਵਿਸ਼ਾ ਸੀਗਾ, ਮੁੱਦਾ ਸੀਗਾ ਕਿ ਕੁਲਦੀਪ ਸਿੰਘ ਚਾਹਲ ਐਸਐਸਪੀ ਚੰਡੀਗੜ੍ਹ, ਜਿਹੜਾ ਕਿ ਪੰਜਾਬ ਕਾਡਰ ਦਾ ਅਫਸਰ ਸੀ, ਉਹਨੂੰ ਗਵਰਨਰ ਨੇ ਇੱਕਦਮ, ਯਾਨੀ ਕਿ ਟੈਨਿਓਰ ਪੂਰਾ ਹੋਣ ਤੋਂ ਪਹਿਲਾਂ ਪੰਜਾਬ ਰੀਪੈਟਰੀਏਟ ਕਰਤਾ, ਵਾਪਸ ਮੋੜਤਾ, ਡੈਪੂਟੇਸ਼ਨ ਖਤਮ ਕਰਤੀ। ਉਹ 'ਤੇ ਦੋਸ਼ ਲਾਇਆ ਕਿ ਉਹ ਮਿਸਕੰਡਕਟ ਕਰਦਾ ਹੈ, ਯਾਨੀ ਕਿ ਉਹਦਾ ਚਾਲ ਚਲਣ ਅਧਿਕਾਰੀ ਜਿਹੜਾ ਅਫਸਰ ਹੈ ਉਹਦੇ ਵਜੋਂ ਠੀਕ ਨਹੀਂ। ਤੇ ਇਸ ਸੰਬੰਧ ਦੇ ਵਿੱਚ ਪੰਜਾਬ ਦਸਤਾਵੇਜ਼ ਨੇ ਐਪੀਸੋਡ ਨੰਬਰ ਸਤੱਤਰ ਚਲਾਇਆ ਸੀ। ਉਹਦੇ ਉੱਤੇ ਸਿਰਨਾਮਾ ਪਹਿਲਾ ਅਸੀਂ ਲਿਖਿਆ ਸੀ ਕਿ ਮੁੱਖ ਮੰਤਰੀ ਦੇ ਨਾਲ ਨਾਲ ਗਵਰਨਰ ਨੇ ਵੀ ਕੀਤੀ ਹੈ ਗਲਤੀ, ਤੇ ਦੂਜਾ ਸਿਰਨਾਮਾ ਅਸੀਂ ਲਿਖਿਆ ਸੀ ਸੀਐਮ ਦੇ ਦਫ਼ਤਰ ਤੇ ਮੁੱਖ ਸਕੱਤਰ ਦੇ ਦਫ਼ਤਰ ਵਿੱਚ ਦੂਰੀ ਕਿਉਂ। ਇਹਦੇ ਵਿੱਚ ਜਿਹੜਾ ਕਨਫਿਊਜ਼ਨ ਕ੍ਰੀਏਟ ਕੀਤਾ ਗਿਆ ਸੀ, ਤੁਸੀਂ ਐਪੀਸੋਡ ਜਦੋਂ ਵੇਖੋਗੇ ਤੁਹਾਨੂੰ ਪਤਾ ਲੱਗੂਗਾ ਕਿ ਮੁੱਖ ਸਕੱਤਰ ਨੂੰ ਗਵਰਨਰ ਨੇ ਸੂਚਿਤ ਕੀਤਾ ਸੀ ਕਿ ਮੈਂ ਇਹ ਫੈਸਲਾ ਕਰ ਲਿਆ, ਤੁਹਾਡਾ ਐਸਐਸਪੀ ਪੰਜਾਬ ਕਾਡਰ ਵਾਲਾ ਵਾਪਸ ਭੇਜ ਰਹੇ ਹਾਂ, ਤੇ ਮੁੱਖ ਸਕੱਤਰ ਨੇ ਇਸ ਦੀ ਜਾਣਕਾਰੀ ਸਹੀ ਸਮੇਂ ਮੁੱਖ ਮੰਤਰੀ ਤੱਕ ਪਹੁੰਚਾਉਣ ਦੀ ਕੁਤਾਹੀ ਕੀਤੀ, ਨਹੀਂ ਪਹੁੰਚਾਈ। ਮੇਰੀ ਗੱਲਬਾਤ ਉਸ ਸਮੇਂ ਮੁੱਖ ਸਕੱਤਰ ਨਾਲ ਵੀ ਹੋਈ, ਉਸ ਸਮੇਂ ਦੇ principal secretary to C M Vinu Prasad ਨਾਲ ਵੀ ਹੋਈ, ਤੇ ਸਾਰਿਆਂ ਨੇ ਪੱਲਾ ਝਾੜਿਆ। ਮੁੱਖ ਸਕੱਤਰ ਜੰਜੂਆ ਨੇ ਕਿਹਾ ਕਿ ਮੈਂ ਜੀ ਇਨਫੋਰਮ ਕਰਤਾ ਸੀ ਸੀਐਮਓ ਨੂੰ, ਤੇ ਸੀਐਮਓ ਕਹਿੰਦਾ ਸਾਨੂੰ ਤਾਂ ਕੁਝ ਲਿਖਤੀ ਮਿਲਿਆ ਨਹੀਂ।
ਫਿਰ ਇਹ ਸਾਰਾ ਕਨਫਿਊਜ਼ਨ ਕ੍ਰੀਏਟ ਪਹਿਲੇ ਪੈਰੋਂ ਹੋਇਆ ਜੰਜੂਆ ਸਾਹਿਬ ਤੋਂ। ਚਲੋ ਜੇ ਜੰਜੂਆ ਸਾਹਿਬ ਨੇ ਜ਼ੁਬਾਨੀ ਵੀਨੂ ਪ੍ਰਸਾਦ ਨੂੰ ਦੱਸਤਾ ਸੀ ਤਾਂ ਵੀਨੂ ਪ੍ਰਸਾਦ ਵੀ ਲਿਖਤੀ ਨੋਟ ਬਣਾ ਕੇ ਮੁੱਖ ਮੰਤਰੀ ਦੇ ਟੇਬਲ ਤੇ ਰੱਖ ਸਕਦਾ ਸੀ। ਮੁੱਖ ਮੰਤਰੀ ਨੂੰ ਸੂਚਿਤ ਨਹੀਂ ਕੀਤਾ ਅਧਿਕਾਰੀਆਂ ਨੇ, ਤੇ ਮੁੱਖ ਮੰਤਰੀ ਨੇ ਆਉਂਦੇ ਹੀ ਤੈਸ਼ ਦੇ ਵਿੱਚ ਇੱਕ ਚਿੱਠੀ ਗਵਰਨਰ ਨੂੰ ਲਿਖਤੀ ਕਿ ਤੁਸੀਂ ਸਾਡਾ ਅਧਿਕਾਰੀ ਸਮਾਂ ਪੂਰੇ ਹੋਣ ਤੋਂ ਪਹਿਲਾਂ ਬਦਲਿਆ ਕਿਉਂ ਹੈ, ਤੇ ਗਵਰਨਰ ਸਾਹਿਬ ਤੁਸੀਂ ਇੱਕ ਹਰਿਆਣੇ ਦੀ ਆਈ ਪੀ ਐਸ ਔਰਤ ਅਫਸਰ ਐਸ ਐਸ ਪੀ ਯੂਟੀ ਚੰਡੀਗੜ੍ਹ ਕਿਵੇਂ ਲਾਤੀ, ਤੁਸੀਂ ਹਰਿਆਣੇ ਦਾ ਪੱਖ ਪੂਰ ਰਹੇ ਹੋ। ਇਹੋ ਜਿਹੇ ਇਲਜ਼ਾਮ ਭਗਵੰਤ ਮਾਨ ਨੇ ਗਵਰਨਰ ਤੇ ਲਾਏ। ਫਿਰ ਗਵਰਨਰ ਨੇ ਖੋਲ੍ਹ ਕੇ ਸੁਣਾਤੀ ਗੱਲ ਵੀ ਮੈਂ ਕਿੰਨੇ ਵਜੇ ਆਪਣਾ ਡੀ ਜੀ ਪੀ ਭੇਜਿਆ, ਕਿੰਨੇ ਵਜੇ ਮੈਂ ਐਡਵਾਈਜ਼ਰ ਨੂੰ ਕਿਹਾ ਕਿ ਤੂੰ ਸੂਚਿਤ ਕਰ ਮੁੱਖ ਸਕੱਤਰ ਨੂੰ, ਤੇ ਇਹ ਸਾਰੀ ਗਲਤੀ ਤਾਂ ਜੀ ਪੰਜਾਬ ਦੇ ਪ੍ਰਸ਼ਾਸਨ ਦੀ ਆ। ਕਸ਼ੀਦਗੀ ਵੱਧ ਗਈ, ਲੜਾਈ ਹੋ ਗਈ। ਤੇ ਹੁਣ ਆਹ ਜਿਹੜੀ ਪ੍ਰਵਾਨਗੀ ਦੀ ਗੱਲ ਆ, ਇੱਥੇ ਫੇਰ ਜੰਜੂਆ ਸਾਹਿਬ ਗਲਤੀ ਕਰਵਾ ਗਏ ਮੁੱਖ ਮੰਤਰੀ ਭਗਵੰਤ ਮਾਨ। ਦੋਸਤੋ, ਹੁਣ ਤੁਹਾਨੂੰ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਉੱਨੀ ਸੌ ਅਠਾਸੀ ਦੇ ਬਾਰੇ ਕੁਝ ਦੱਸਦੇ ਹਾਂ। ਇਹਦੀਆਂ ਧਾਰਾਵਾਂ ਨੇ ਜਿਹੜੀਆਂ ਦੋ, ਸਤਾਰਾਂ ਏ ਅਤੇ ਉੱਨੀ, ਉਹਦਾ ਤੁਹਾਨੂੰ ਥੋੜ੍ਹਾ ਜਿਹਾ ਡਿਟੇਲ 'ਚ ਦੱਸਾਂਗੇ ਤੇ ਕਿਵੇਂ ਤੁਸੀਂ ਸਮਝ ਸਕੋਗੇ ਕਿ I S, I P S ਅਤੇ I F S ਅਫਸਰਾਂ ਨੂੰ ਫੜਨਾ ਸੌਖਾ ਨਹੀਂ ਤੇ ਉਹਨਾਂ ਨੂੰ ਜੇਲ੍ਹ ਭੇਜਣਾ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ। ਸਤਾਰਾਂ ਏ ਬਹੁਤ ਹੀ ਮਿਸ ਇੰਟਰਪ੍ਰੀਟਡ ਸੈਕਸ਼ਨ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੀ ਇਹਦੇ ਵਿੱਚ ਆਪਸ ਵਿਰੋਧੀ ਫੈਸਲੇ ਮੌਜੂਦ ਨੇ। ਇਹ ਕਾਨੂੰਨ ਕਹਿੰਦਾ ਜਦੋਂ ਵੀ ਕੋਈ ਸਿਵਲ ਸਰਵੈਂਟ ਆਪਣੀ ਡਿਊਟੀ ਕਰਦੇ ਹੋਏ ਕੋਈ ਬੋਨਾਫਿਡੇ ਗਲਤੀ ਕਰ ਬੈਠਦਾ ਹੈ, ਮਤਲਬ ਕੋਈ ਫੈਸਲਾ ਲੈਂਦੇ ਹੋਏ ਅਣਭੋਲਪੁਣੇ 'ਚ ਗਲਤੀ ਹੋ ਜਾਂਦੀ ਹੈ ਤੇ ਉਸ ਦੇ ਵਿਰੁੱਧ ਸਟੇਟ ਯਾਨੀ ਕਿ ਪੁਲਿਸ ਕਾਰਵਾਈ ਕਰਨਾ ਚਾਹੁੰਦੀ ਹੈ, ਤਾਂ ਫਿਰ ਉਸ ਅਫਸਰ ਦੀ ਅਪੁਆਇੰਟਿੰਗ ਅਥਾਰਟੀ ਤੋਂ ਪ੍ਰਵਾਨਗੀ ਲੈਣੀ ਜ਼ਰੂਰੀ ਹੁੰਦੀ ਆ। ਹੁਣ ਪ੍ਰੈਕਟੀਕਲੀ ਹੁੰਦਾ ਕੀ ਆ ਕਿ ਸਿਵਲ ਸਰਵੈਂਟ ਭਾਵੇਂ ਗਲਤੀ ਖੁਸ਼ੀ-ਖੁਸ਼ੀ ਕਰੇ ਤੇ ਰਿਸ਼ਵਤ ਲੈਂਦਾ ਭਾਵੇਂ ਰੰਗੇ ਹੱਥੀਂ ਫੜਿਆ ਜਾਵੇ, ਫਿਰ ਵੀ ਉਹ ਇਹ ਆਰਗੂਮੈਂਟ ਪ੍ਰੋਪਾਊਂਡ ਕਰਦਾ, ਅੱਗੇ ਵਧਾਉਂਦਾ ਕਿ ਪਹਿਲਾਂ ਜੀ ਪੁਲਿਸ ਜਾ ਕੇ ਸਤਾਰਾਂ ਏ ਤਹਿਤ ਪ੍ਰਵਾਨਗੀ ਲੈ ਕੇ ਆਵੇ, ਫਿਰ ਮੇਰੇ ਵਿਰੁੱਧ ਪਰਚਾ ਦਰਜ ਕਰ ਸਕਦੀ ਹੈ। ਸਾਰੇ I S, I P S ਤੇ I F S ਅਫਸਰ ਯੂਨੀਅਨ ਗਵਰਨਮੈਂਟ ਨੂੰ ਅਪੁਆਇੰਟ ਕਰਦੀ ਹੈ, ਯਾਨੀ ਕਿ ਯੂਨੀਅਨ ਗਵਰਨਮੈਂਟ ਉਹਨਾਂ ਨੂੰ ਅਪੁਆਇੰਟ ਕਰਦੀ ਆ। ਬਸ ਜਦੋਂ ਸਟੇਟ ਕੇਂਦਰ ਸਰਕਾਰ ਤੋਂ ਕਿਸੇ ਵੀ ਸਿਵਲ ਸਰਵੈਂਟ ਦੇ ਵਿਰੁੱਧ ਕਾਰਵਾਈ ਕਰਨ ਲਈ ਪ੍ਰਵਾਨਗੀ ਦੀ ਮੰਗ ਕਰਦੀ ਹੈ ਤੇ ਫਿਰ ਉਹ ਫਾਈਲ ਉੱਥੇ ਜਾ ਕੇ ਠੰਡੇ ਬਸਤੇ ਦੇ ਵਿੱਚ ਪੈ ਜਾਂਦੀ ਹੈ, ਕਿਉਂਕਿ ਉੱਥੇ ਵੀ I S cadre ਦੇ ਅਧਿਕਾਰੀ ਹੀ ਨਿਯੁਕਤ ਕੀਤੇ ਗਏ ਹੁੰਦੇ ਨੇ। ਤੇ ਫਿਰ ਉਹ ਜਿਹਨੂੰ ਕਹਿੰਦੇ ਆ ਜੀ you scratch my back, I'll scratch your back, ਇਹਨਾਂ ਦਾ ਭਾਈਚਾਰਾ ਇੱਕ ਦੂਜੇ ਨੂੰ ਬਚਾਉਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਜਵਾਬ ਫਿਰ ਕੇਂਦਰ ਸਰਕਾਰ ਕਦੇ ਦਿੰਦੀ ਹੀ ਨਹੀਂ, ਵੈਰੀ ਰੇਅਰ ਹੈ ਕਿ ਕਿਸੇ ਆਈਏਐਸ ਅਫਸਰ ਦੇ ਵਿਰੁੱਧ ਪ੍ਰੋਸੀਕਿਊਸ਼ਨ ਸੈਂਕਸ਼ਨ ਕੇਂਦਰ ਸਰਕਾਰ ਸਮੇਂ ਸਿਰ ਦੇ ਦੇ। ਇਸ ਗੱਲ ਦੀ ਤੁਹਾਨੂੰ ਉਦਾਹਰਣ ਦੇ ਦਿੰਦਾ। ਵੀ ਕੇ ਜੰਜੂਆ, ਸਾਬਕਾ ਮੁੱਖ ਸਕੱਤਰ, ਹੁਣ ਰਿਟਾਇਰ ਹੋ ਗਏ, ਉਹਨਾਂ ਦੇ ਵਿਰੁੱਧ ਇੱਕ ਕਰਪਸ਼ਨ ਕੇਸ, ਜਿਹਨੂੰ ਕਹਿੰਦੇ ਟਰੈਪ ਕੇਸ, ਦਰਜ ਹੋਇਆ, ਰੰਗੇ ਹੱਥੀਂ ਫੜੇ ਗਏ, ਪਰ ਸਤਾਰਾਂ ਏ ਤਹਿਤ ਕੇਂਦਰ ਸਰਕਾਰ ਨੇ ਉਹਨਾਂ ਨੂੰ ਪ੍ਰਵਾਨਗੀ ਪੁਲਿਸ ਨੂੰ ਨਹੀਂ ਦਿੱਤੀ। ਭਾਵੇਂ ਚਲਾਨ ਪੇਸ਼ ਕਰਤਾ ਗਿਆ, ਉਹਦੇ ਵਿੱਚੋਂ ਫਿਰ ਕੋਰਟ ਨੇ ਜਦੋਂ ਵੇਖਿਆ ਵੀ ਤਰੀਕਾਂ ਪਈ ਜਾਂਦੀਆਂ, ਸਮਾਂ ਵਿਅਰਥ ਹੋ ਰਿਹਾ, ਉਹਨਾਂ ਨੂੰ ਟੈਂਪੋਰੇਰੀਲੀ ਡਿਸਚਾਰਜ ਕਰਤਾ ਕਿ ਪਹਿਲਾਂ ਸੈਂਕਸ਼ਨ ਲੈ ਕੇ ਆਉਂਗੇ, ਫਿਰ ਇਸ ਕੇਸ ਨੂੰ ਸੁਰਜੀਤ ਕਰ ਲਾਂਗੇ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜਸਟਿਸ ਅਨੂਪਿੰਦਰ ਸਿੰਘ ਨੇ ਇੱਕ ਆਦੇਸ਼ ਜਾਰੀ ਕੀਤਾ ਕਿ ਪੰਜਾਬ ਸਰਕਾਰ ਪੈਰਵੀ ਕਰਕੇ ਵੀ ਕੇ ਜੰਜੂਏ ਵਿਰੁੱਧ ਕੇਂਦਰ ਤੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਲੈ ਕੇ ਆਵੇ। ਜੋ ਕੇਂਦਰ ਸਰਕਾਰ ਆਬਜੈਕਸ਼ਨ ਲਾਉਂਦੀ ਆ, ਉਹ ਸਾਰੇ ਆਬਜੈਕਸ਼ਨ ਰਿਮੂਵ ਕਰਕੇ ਇਹ ਪ੍ਰਵਾਨਗੀ ਲਿਆਂਦੀ ਜਾਵੇ। ਪਰ ਦੋਸਤੋ, ਪੰਜ ਮਹੀਨੇ ਟੱਪ ਗਏ, ਹਜੇ ਤੱਕ ਕੇਂਦਰ ਨੇ ਪੰਜਾਬ ਸਰਕਾਰ ਨੂੰ ਪ੍ਰਵਾਨਗੀ ਨਹੀਂ ਦਿੱਤੀ। ਪੰਜਾਬ ਸਰਕਾਰ ਨੇ ਸਾਰਾ ਰਿਕਾਰਡ ਕੇਂਦਰ ਦੇ ਸਾਹਮਣੇ ਰੱਖ ਦਿੱਤਾ ਹੈ, ਪਰ ਫਿਰ ਵੀ ਕੇਂਦਰ ਸਰਕਾਰ ਉੱਤੇ ਚੁੱਪ ਵੱਟੀ ਬੈਠੀ ਹੈ, ਉਹ ਵੀ ਹਾਈ ਕੋਰਟ ਦੇ ਆਦੇਸ਼ਾਂ ਦੇ ਬਾਵਜੂਦ ਸੁਣਦਾ ਹੀ ਕੋਈ ਨਹੀਂ। ਹੁਣ ਆਉਨੇ ਆਪਾਂ ਨੀਲਿਮਾ ਦੇ ਕੇਸ ਤੇ। P S I E C plot scam, vigilance bureau ਨੇ ਕਾਫੀ ਅਫਸਰਾਂ ਦੇ ਵਿਰੁੱਧ ਪਰਚਾ ਤਾਂ ਦਰਜ ਕਰਤਾ ਤੇ P S I E C ਦੀ ਸਾਬਕਾ ਐਮ ਡੀ ਨੀਲਿਮਾ ਦੇ ਵਿਰੁੱਧ ਵੀ ਪਰਚਾ ਦਰਜ ਕਰਤਾ। ਹੋਇਆ ਇਹ ਕਿ ਜਦੋਂ ਪਰਚਾ ਦਰਜ ਹੋ ਗਿਆ ਤਾਂ ਫਿਰ ਰੌਲਾ ਪੈ ਗਿਆ ਆਈਏਐਸ ਲੌਬੀ ਦੇ ਵਿੱਚ। ਇਹਦੇ ਨਾਲ ਜ਼ਿਕਰ ਕਰਦਾ ਚੱਲਾਂ ਅਮਰੂਦ ਸਕੈਮ ਬਾਰੇ। ਦੋ ਆਈਏਐਸ ਅਫਸਰਾਂ ਦੀਆਂ ਪਤਨੀਆਂ ਨੂੰ ਇਹਦੇ ਵਿੱਚ ਬੈਨੀਫਿਟ ਦਿੱਤਾ ਗਿਆ ਜਿਹੜਾ ਕਿ ਗੈਰ ਕਾਨੂੰਨੀ ਸੀ, ਅਨਡਿਊ ਬੈਨੀਫਿਟ। ਉਹ ਦੋਨੋਂ ਆਈਏਐਸ ਅਫਸਰ ਹਜੇ ਆਪਣੀਆਂ ਪੋਸਟਾਂ ਤੇ ਕਾਇਮ ਨੇ, ਉਹਨਾਂ ਦੀਆਂ ਘਰਵਾਲੀਆਂ ਵਿਰੁੱਧ ਕੋਈ ਕਾਰਵਾਈ ਹੁਣ ਤੱਕ ਹੋਈ ਨਹੀਂ। ਬਹੁਤੀ ਵਾਰ ਆਈਏਐਸ ਅਫਸਰ ਆਪਣੇ ਵਿਰੁੱਧ ਜਾਂਚ ਰੋਕਣ ਲਈ ਕਹਿੰਦੇ ਨੇ ਕਿ ਜਾਓ, ਪਹਿਲਾਂ ਸਤਾਰਾਂ ਏ ਦੀ ਸੈਂਕਸ਼ਨ ਲੈ ਕੇ ਆਵੇ ਪੁਲਿਸ, ਉਸ ਤੋਂ ਬਾਅਦ ਕੰਮ ਅੱਗੇ ਤੁਰੂਗਾ। ਇਰੀਗੇਸ਼ਨ ਸਕੈਮ ਦੇ ਵਿੱਚ ਵੀ ਤਿੰਨ ਆਈਏਐਸ ਅਫਸਰਾਂ ਨੇ ਆਪਣੇ ਵਿਰੁੱਧ ਜਾਂਚ ਕਾਫੀ ਦੇਰ ਨਹੀਂ ਹੋਣ ਦਿੱਤੀ, ਪਰ ਭਗਵੰਤ ਮਾਨ ਨੇ ਹੰਭਲਾ ਮਾਰਦੇ ਹੋਏ ਪ੍ਰਵਾਨਗੀ ਦਿੱਤੀ ਕਿ ਤੁਸੀਂ ਇਨਕੁਆਇਰੀ ਤਾਂ ਕਰੋ। ਇਨਕੁਆਇਰੀ ਦੀ ਪ੍ਰਵਾਨਗੀ ਦੇ ਦਿੱਤੀ ਗਈ ਤੇ ਪਰਚਾ ਹਜੇ ਦਰਜ ਹੋਇਆ ਨਹੀਂ। ਪਰਚਾ ਦਰਜ ਕਰਨ ਲਈ ਫਿਰ ਰੇੜਕਾ ਉਹੀ ਸਤਾਰਾਂ ਏ ਦਾ ਕਿ ਕੇਂਦਰ ਤੋਂ ਲਈ ਜਾਵੇ ਪ੍ਰਵਾਨਗੀ, ਤੇ ਨਾਲ ਦੋ ਮੰਤਰੀ ਜਨਮੇਜਾ ਸੇਖੋਂ ਤੇ ਸ਼ਰਨਜੀਤ ਢਿੱਲੋਂ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਦੇ, ਉਹਨਾਂ ਦੀ ਵੀ ਜਿਹੜੀ ਹੈਗੀ ਹੈ ਇਨਕੁਆਇਰੀ 'ਚ ਸ਼ਮੂਲੀਅਤ ਹੋ ਗਈ, ਪਰ ਉਹਨਾਂ ਦੇ ਵਿਰੁੱਧ ਵੀ ਪਰਚਾ ਦਰਜ ਹੋਇਆ ਨਹੀਂ।
ਤੇ ਇਹ ਸਾਰਾ ਕੰਮ ਜਿਹੜਾ ਹੈਗਾ ਰੁਕਿਆ ਹੋਇਆ because of section ਸਤਾਰਾਂ ਏ। ਦੂਜੇ ਪਾਸੇ ਜਿਹੜੀ ਇੱਕ ਹੋਰ ਵਿਊ ਪੁਆਇੰਟ ਬਣਦਾ ਸਤਾਰਾਂ ਏ ਬਾਰੇ, ਉਹ ਕਹਿੰਦੇ ਹੈ ਜੀ ਸਿਵਲ ਸਰਵੈਂਟ ਵੱਲੋਂ ਰਿਸ਼ਵਤ ਲੈਣੀ, ਗਲਤ ਫੈਸਲਾ ਜਾਣਬੁੱਝ ਕੇ ਕਰਨਾ, ਇਹ ਉਹਦੀ ਆਫੀਸ਼ੀਅਲ ਡਿਊਟੀ ਦੇ ਤਹਿਤ ਨਹੀਂ ਗਿਣਿਆ ਜਾ ਸਕਦਾ। ਇਹ ਬੋਨਾਫਿਡੇ ਮਿਸਟੇਕ ਨਹੀਂ ਹੁੰਦੀ, ਇਹ ਮੈਲਾਫਿਡੇ ਮਿਸਟੇਕ ਹੁੰਦੀ ਆ, ਯਾਨੀ ਕਿ ਬਦਨੀਅਤੀ ਦੇ ਨਾਲ ਕੀਤੀ ਗਈ ਗਲਤੀ। ਤੇ ਫਿਰ ਇਸ ਦੇ ਸੰਬੰਧ ਦੇ ਵਿੱਚ ਪੰਜਾਬ ਦੀ ਵਿਜੀਲੈਂਸ ਬਿਊਰੋ ਨੇ ਇੱਕ ਲੰਮੀ ਚੌੜੀ ਚਿੱਠੀ ਬਣਾ ਕੇ, ਜਿਹਦੇ ਨਾਲ ਨੱਥੀ ਕੀਤੀਆਂ ਗਈਆਂ ਨੇ ਸੁਪਰੀਮ ਕੋਰਟ ਦੀਆਂ ਜੱਜਮੈਂਟਸ, ਉਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਭੇਜੀ ਜਦੋਂ ਨੀਲਿਮਾ ਦਾ ਕੇਸ ਤੁਰਿਆ। ਤੇ ਹਜੇ ਤੱਕ ਭਗਵੰਤ ਮਾਨ ਨੇ ਖੁਦ ਇਹ ਚਿੱਠੀ ਤੇ ਕੋਈ ਫੈਸਲਾ ਅੰਤਮ ਲਿਆ ਨਹੀਂ, ਉਹਨੂੰ ਸਮਾਂ ਨਹੀਂ ਮਿਲਿਆ ਜਾਂ ਉਹ ਲੈਣਾ ਚਾਹੁੰਦਾ ਨਹੀਂ, ਇਹ ਸਾਨੂੰ ਪਤਾ ਨਹੀਂ। ਯਾਦ ਦਵਾ ਦਿਆਂ ਕਿ ਜਦੋਂ ਵੀਨੂ ਪ੍ਰਸਾਦ Principal Secretary to C M I A S Officers Association ਦੇ ਪ੍ਰਧਾਨ ਹੁੰਦੇ ਸੀ, ਉਦੋਂ ਨੀਲਿਮਾ ਦੇ ਵਿਰੁੱਧ ਮੁਕੱਦਮਾ ਦਰਜ ਹੋਇਆ ਸੀ ਤੇ ਇੱਕ ਸੰਦੇਸ਼ ਆਈਏਐਸ ਆਫੀਸਰ ਐਸੋਸੀਏਸ਼ਨ ਨੇ ਇੱਕ ਜਾਰੀ ਕੀਤਾ ਪੰਜਾਬ ਦੇ ਸਾਰੇ ਆਈਏਐਸ ਅਫਸਰਾਂ ਨੂੰ ਕਿ ਕੱਲ੍ਹ ਨੂੰ ਸ਼ਾਮੀ ਪੰਜ ਵਜੇ ਵਿਸ਼ੇਸ਼ ਐਮਰਜੈਂਸੀ ਮੀਟਿੰਗ ਰੱਖੀ ਗਈ ਆ, ਜਿਹੜਾ ਮਹਾਤਮਾ ਗਾਂਧੀ ਇੰਸਟੀਚਿਊਟ ਸੈਕਟਰ ਛੱਬੀ 'ਚ ਆ। ਉਹਦਾ ਨੋਟਿਸ ਜਾਰੀ ਹੋਇਆ। ਉਹ ਨੋਟਿਸ ਕਿਸੇ ਪਾਸਿਓਂ ਰਜਿੰਦਰ ਤੱਗੜ, ਯਾਨੀ ਕਿ ਮੈਨੂੰ, ਪੰਜਾਬ ਦਸਤਾਵੇਜ਼ ਨੂੰ ਹਾਸਲ ਹੋ ਗਿਆ ਤੇ ਅਸੀਂ ਉਹਨੂੰ ਜਾਣਦੇ ਹੋਏ ਕੋਸ਼ਿਸ਼ ਕੀਤੀ ਕਿ ਵਿਨੂ ਪ੍ਰਸਾਦ ਦੀ ਵਰਸ਼ਨ ਲਈ ਜਾਏ, ਕਿਉਂਕਿ ਉਹ ਪ੍ਰਧਾਨ ਨੇ। ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਾਫੀ ਦੇਰ ਤੱਕ ਉਹਨਾਂ ਨੇ ਜਵਾਬ ਨਹੀਂ ਦਿੱਤਾ। ਜਦੋਂ ਅਸੀਂ ਸਟੋਰੀ ਰਿਲੀਜ਼ ਕਰਤੀ ਫੇਸਬੁੱਕ ਤੇ ਅਤੇ India narrative dot com news website ਤੇ, ਜਿਹਦੇ ਨਾਲ ਮੈਂ ਪਹਿਲਾਂ ਕੰਮ ਕਰਦਾ ਸੀ, ਤਾਂ ਰਿਐਕਸ਼ਨ ਹੋਇਆ। ਸਾਨੂੰ ਉਸ ਵਕਤ ਦੀ ਡਾਇਰੈਕਟਰ ਪਬਲਿਕ ਰਿਲੇਸ਼ਨ ਨੇ ਇਹ ਸੰਦੇਸ਼ ਪਾਇਆ ਗਰੁੱਪ 'ਚ ਕਿ ਇਹ ਖਬਰ ਝੂਠੀ ਆ, ਬੇਬੁਨਿਆਦ ਹੈ। ਫਿਰ ਅਸੀਂ ਉਹ ਜਿਹੜਾ ਨੋਟਿਸ ਆਇਆ ਸੀ ਉਸ ਵਕਤ ਦੇ ਸਕੱਤਰ ਵੱਲੋਂ, ਆਈਏਐਸ ਆਫੀਸਰ ਐਸੋਸੀਏਸ਼ਨ ਦੇ ਸਕੱਤਰ ਵੱਲੋਂ, ਉਹ ਸ਼ੇਅਰ ਕਰਤਾ ਗਰੁੱਪ ਦੇ ਵਿੱਚ। ਉਦੋਂ ਬਾਅਦ ਮੈਡਮ ਡਾਇਰੈਕਟਰ ਸ਼ਾਂਤ ਹੋ ਗਏ। ਖੈਰ, ਇਹ ਇੱਕ ਕੋਸ਼ਿਸ਼ ਸੀ ਸਰਕਾਰ ਨੂੰ ਦਬਾਉਣ ਦੀ। ਤੁਹਾਨੂੰ ਦੱਸ ਦਿਆਂ, ਜਦੋਂ ਪੀਸੀਐਸ ਅਫਸਰਾਂ ਦੇ ਵਿਰੁੱਧ ਕਾਰਵਾਈ ਹੁੰਦੀ ਹੈ, ਉਹ ਇਕੱਠੇ ਹੋ ਜਾਂਦੇ ਆ। ਜਦੋਂ ਜਦੋਂ ਤਹਿਸੀਲਦਾਰਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਂਦੀ ਹੈ, ਇਕੱਠੇ ਹੋ ਜਾਂਦੇ ਆ। ਜਦੋਂ ਜਦੋਂ ਹੋਰ ਪਟਵਾਰੀਆਂ ਦੇ ਵਿਰੁੱਧ ਕਾਰਵਾਈ ਹੁੰਦੀ ਹੈ, ਇਕੱਠੇ ਹੋ ਜਾਂਦੇ ਆ। ਤੇ ਭਗਵੰਤ ਮਾਨ ਦੀ ਜ਼ੀਰੋ ਟੋਲਰੈਂਸ ਟੁਵਰਡਸ ਕਰਪਸ਼ਨ ਦੀ ਪਾਲਿਸੀ ਨੂੰ ਅੱਗੇ ਵਧਣ ਨਹੀਂ ਦਿੰਦੇ। ਜਦੋਂ ਸਾਰਾ ਪ੍ਰਸ਼ਾਸਨ ਇਸ ਪਾਲਿਸੀ ਦਾ ਵਿਰੋਧ ਕਰਦਾ ਹੈ, ਤਾਂ ਫਿਰ ਭਗਵੰਤ ਮਾਨ ਕੰਮ ਕੀਹਤੋਂ ਕਰਾਊਗਾ? ਉਹ ਇਹ ਉਹਦੀ ਮਜਬੂਰੀ ਬਣ ਜਾਂਦੀ ਹੈ। ਉਹ ਫਿਰ ਕਾਂਪ ਵੀ ਖਾ ਜਾਂਦਾ, ਕਿਤੇ ਕਿਤੇ ਦਬਕਾ ਵੀ ਮਾਰ ਦਿੰਦਾ। ਪੀਸੀਐਸ ਅਫਸਰਾਂ ਨੂੰ ਉਹਨੇ ਦਬਕਾ ਮਾਰਿਆ ਸੀ, ਕਿ ਕੱਲ੍ਹ ਦੋ ਵਜੇ ਤੱਕ ਜੁਆਇਨ ਕਰ ਲਓ, ਨਹੀਂ ਤਾਂ ਤੁਹਾਡੀ ਸਰਵਿਸ ਦੇ ਵਿੱਚ ਬ੍ਰੇਕ ਪਾ ਦਿੱਤਾ ਜਾਏਗਾ। ਖੈਰ, ਪੀ ਐਸ ਪੀ ਸੀ ਐਸ ਅਫਸਰਾਂ ਦਾ ਇਹ ਦਾਅਵਾ ਕਿ ਸਾਡੇ ਨਾਲ ਕੀਤੇ ਗਏ ਸੀ ਕੁਝ ਵਾਅਦੇ ਜਿਹੜੇ ਮੁੱਖ ਮੰਤਰੀ ਨੇ ਨਹੀਂ ਕੀਤੇ ਪੂਰੇ ਹੁਣ ਤੱਕ, ਅਸੀਂ ਤਾਂ ਜੁਆਇਨ ਕਰ ਗਏ, ਭਾਵੇਂ ਡਰਦੇ ਕਰ ਗਏ। ਦੂਜੇ ਪਾਸੇ ਪੀ ਸੀ ਐਸ ਅਫਸਰਾਂ ਦਾ ਦਾਅਵਾ ਕਿ ਉਹਨਾਂ ਨੇ ਮੁੱਖ ਮੰਤਰੀ ਦੇ ਆਸ਼ਵਾਸਨ ਤੋਂ ਬਾਅਦ ਡਿਊਟੀ ਜੁਆਇਨ ਕੀਤੀ, ਕਿਉਂਕਿ ਉਹਨਾਂ ਨੂੰ ਕਈ ਭਰੋਸੇ ਦਿੱਤੇ ਗਏ ਸੀ ਜਿਨ੍ਹਾਂ ਤੇ ਬਾਅਦ ਦੇ ਵਿੱਚ ਮੁੱਖ ਮੰਤਰੀ ਖਰੇ ਨਹੀਂ ਉਤਰੇ, ਪਰ ਕੋਈ ਵੀ ਉਦੋਂ ਬਾਅਦ ਬੋਲਿਆ ਨਹੀਂ ਕਿਉਂਕਿ ਮੁੱਖ ਮੰਤਰੀ ਨੇ ਸਖਤੀ ਕੀਤੀ ਸੀ। ਪਰ ਸਖਤੀ ਕਰਨੀ ਬਣਦੀ ਹੈ I S lobby ਤੇ ਵੀ, ਕਿਉਂਕਿ ਨੀਲਮਾਂ ਦੇ ਵਿਰੁੱਧ ਕਾਰਵਾਈ ਉਹ ਉਹਨਾਂ ਨੇ ਹੁਣ ਤੱਕ ਹੋਣ ਦਿੱਤੀ ਨਹੀਂ। ਕੁਝ ਹੋਰ I S ਅਧਿਕਾਰੀ ਵੀ ਇਹੋ ਜਿਹੇ ਕੰਮਾਂ 'ਚ ਸ਼ਾਮਲ ਨੇ, ਜਿਵੇਂ ਕਿ ਡੀ ਸੀ ਫਿਰੋਜ਼ਪੁਰ, ਉਹਨਾਂ ਦੀ ਵਾਈਫ ਜਿਹੜੀ ਹੈਗੀ ਆ ਅਮਰੂਦ ਸਕੈਮ ਦੇ ਵਿੱਚ ਸ਼ਾਮਲ ਆ, ਜਿਵੇਂ ਕਿ ਰਜੂਮ ਸਾਹਿਬ, ਉਹਨਾਂ ਦੀ ਵਾਈਫ ਸ਼ਾਮਲ ਆ ਅਮਰੂਦ ਸਕੈਮ ਦੇ ਵਿੱਚ। ਉਹਨਾਂ ਦੇ ਵਿਰੁੱਧ ਕਾਰਵਾਈ I S officers lobby ਹੋਣ ਨਹੀਂ ਦਿੰਦੀ। ਕੁਝ I S ਅਫਸਰ ਇਹ ਦਾਅਵਾ ਕਰਦੇ ਆ ਕਿ ਕੀ ਆਈ ਪੀ ਐਸ ਅਫਸਰ ਗੜਬੜ ਨਹੀਂ ਕਰਦੇ? ਹੁਣ ਤੱਕ ਆਈ ਪੀ ਐਸ ਅਫਸਰ ਦੇ ਵਿਰੁੱਧ ਕਿਸੇ ਵਿਰੁੱਧ ਵੀ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ? ਸਿਰਫ I S P C S ਦੇ ਵਿਰੁੱਧ ਕਾਰਵਾਈਆਂ ਵਿਜੀਲੈਂਸ ਬਿਊਰੋ ਕਿਉਂ ਕਰਦੀ ਆ? ਖੈਰ, ਇਹਦਾ ਜਵਾਬ ਉਹ ਖੁਦ ਵਿਜੀਲੈਂਸ ਬਿਊਰੋ ਵਾਲੇ ਦੇ ਸਕਦੇ ਆ। ਹੁਣ ਤੁਹਾਨੂੰ ਦੱਸਦੇ ਹਾਂ ਕਿ P C A, Prevention of Corruption Act ਦੀ ਧਾਰਾ ਉੱਨੀ ਕੀ ਹੁੰਦੀ ਹੈ ਤੇ ਕੀ ਕਹਿੰਦੀ ਆ। ਇਹ ਧਾਰਾ ਉਦੋਂ ਪਲੇ ਕਰਦੀ ਆ, comes into play at a time ਜਦੋਂ ਟਰਾਇਲ ਸ਼ੁਰੂ ਹੋਣਾ ਹੁੰਦਾ। ਉਦੋਂ ਜੱਜ ਸਾਹਿਬ ਦੇ ਮੂਹਰੇ ਸੈਕਸ਼ਨ ਜਿਹੜਾ ਉੱਨੀ ਹੈ ਉਹਦੇ ਥੱਲੇ ਪ੍ਰਵਾਨਗੀ ਲੈ ਕੇ ਰੱਖਣੀ ਹੁੰਦੀ ਆ ਤੇ ਫਿਰ ਕੇਸ ਅੱਗੇ ਤੁਰ ਪੈਂਦਾ ਹੈ। ਖੈਰ, ਇੱਕ ਹੋਰ ਵੱਖਰੀ ਇਹਦੇ ਤੇ ਵਿਊ ਪੁਆਇੰਟ ਆ ਕਿ ਜੇ ਕੋਈ ਅਧਿਕਾਰੀ ਕਿਸੇ ਵਿਅਕਤੀ ਤੋਂ ਪੈਸੇ ਮੰਗਦਾ, ਰਿਸ਼ਵਤ ਲੈਂਦਾ, ਆਈਏਐਸ ਹੈ ਜਾਂ ਆਈਪੀਐਸ ਹੈ, ਤੇ ਪੁਲਿਸ ਕਾਰਵਾਈ ਕਰਦੀ ਨਹੀਂ, ਤਾਂ ਉਹ ਅਧਿਕਾਰੀ ਸਿੱਧਾ ਅਦਾਲਤ ਦੇ ਮੂਹਰੇ ਆ ਸਕਦਾ ਹੈ, ਆਪਣਾ ਐਵੀਡੈਂਸ ਦੇ ਸਕਦਾ ਹੈ। ਉਸ ਨੂੰ ਫਿਰ ਨਾ ਤਾਂ ਸਤਾਰਾਂ ਏ ਦੀ ਲੋੜ ਆ ਤੇ ਨਾ ਹਜੇ ਉੱਨੀ ਏ ਦੀ ਲੋੜ ਆ, ਇਹਨੂੰ ਉੱਨੀ ਦੀ ਲੋੜ ਆ। ਉਹ ਸਿੱਧਾ ਅਦਾਲਤ ਆਵੇ, ਅਦਾਲਤ ਐਵੀਡੈਂਸ ਇਕੱਠਾ ਕਰਦੀ ਹੈ, ਬਿਆਨ ਦਰਜ ਕਰਦੀ ਹੈ ਤੇ ਫਿਰ ਸਰਕਾਰ ਨੂੰ ਲਿਖਦੀ ਹੈ ਕਿ ਜੀ ਧਾਰਾ ਉੱਨੀ ਤਹਿਤ ਪ੍ਰਵਾਨਗੀ ਦਿਓ। ਜਦੋਂ ਅਦਾਲਤ ਵੱਲੋਂ ਸੰਦੇਸ਼ ਜਾਂਦਾ ਹੈ ਤੇ ਫਿਰ ਸਰਕਾਰ ਨੂੰ ਮੁੱਕਰਨਾ, ਰੁਕਣਾ ਔਖਾ ਹੋ ਜਾਂਦਾ ਹੈ। ਸਾਡੇ ਲਾਇਰਸ ਦੋਸਤਾਂ ਨੇ ਸਾਨੂੰ ਸੂਚਿਤ ਕੀਤਾ ਕਿ ਸੁਪਰੀਮ ਕੋਰਟ ਸੈਕਸ਼ਨ ਸਤਾਰਾਂ ਏ ਤੇ ਰਿਵਿਊ ਕਰ ਰਹੀ ਹੈ, ਹੋ ਸਕਦਾ ਉਹਨੂੰ ਉਡਾ ਹੀ ਦਿੱਤਾ ਜਾਵੇ। ਤੇ ਇਸ ਤੋਂ ਪਹਿਲਾਂ ਸੁਪਰੀਮ ਕੋਰਟ ਨੇ Delhi Special Police Establishment Act ਉੱਨੀ ਸੌ ਅਠਤਾਲੀ ਦੀ ਧਾਰਾ ਛੇ ਏ ਉਡਾ ਦਿੱਤੀ ਹੈ। ਇਹਦੇ ਵਿੱਚ ਇਹ ਲਿਖਿਆ ਸੀ ਕਿ ਸੀਬੀਆਈ ਕਿਸੇ ਵੀ ਆਈਏਐਸ ਅਫਸਰ ਦੀ ਗ੍ਰਿਫਤਾਰੀ ਨਹੀਂ ਕਰ ਸਕਦੀ ਬਿਨਾਂ ਪ੍ਰਵਾਨਗੀ ਲੈਵਲ ਆਫ ਆਈਏਐਸ ਆਫੀਸਰ ਨੂੰ ਫੜ ਨਹੀਂ ਸਕਦੀ। ਇਸ ਨੂੰ ਚੈਲੰਜ ਕੀਤਾ ਗਿਆ ਸੁਪਰੀਮ ਕੋਰਟ ਦੇ ਵਿੱਚ ਤੇ ਉਹ ਉਡਾ ਦਿੱਤੀ ਗਈ। ਤੇ ਹੁਣ ਇਹ ਮਾਮਲਾ ਸਤਾਰਾਂ ਏ ਵਾਲਾ ਵੀ ਸੁਪਰੀਮ ਕੋਰਟ ਦੇ ਵਿਚਾਰ ਅਧੀਨ ਹੈ। ਕੁਝ ਲੋਕਾਂ ਦੇ ਮੰਨਣਾ ਹੈ ਜੇ ਜਿਸ ਕਿਸਮ ਦੀ ਐਡਮਿਨਿਸਟ੍ਰੇਸ਼ਨ ਸੁਪਰੀਮ ਕੋਰਟ ਦੇ ਵਿੱਚ ਹੈਗੀ ਆ, ਤਾਂ ਉਹ ਇਸ ਧਾਰਾ ਨੂੰ ਵੀ ਉਡਾ ਸਕਦੀ ਹੈ, ਕਿਉਂਕਿ ਇਹੋ ਜਿਹੀਆਂ ਉਹਨਾਂ ਨੂੰ ਇੰਡੀਕੇਸ਼ਨਸ ਮਿਲ ਰਹੀਆਂ, ਜਿਵੇਂ ਕਿ ਦਿੱਲੀ ਸਪੈਸ਼ਲ ਪੁਲਿਸ ਐਸਟੈਬਲਿਸ਼ਮੈਂਟ ਐਕਟ ਤੋਂ ਮਿਲਦੀ ਹੈ। ਦੋਸਤੋ, ਤੁਹਾਨੂੰ ਦੱਸਦੇ ਹਾਂ ਵੀ ਸਤਾਰਾਂ ਏ ਸੈਕਸ਼ਨ ਅਮੈਂਡਮੈਂਟ ਕਰਕੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਤਹਿਤ ਅੰਦਰ ਕਿਵੇਂ ਕਿਹਨੇ ਪਾਇਆ। ਇੱਕ ਤੁਸੀਂ ਜਾਣਦੇ ਹੋਵੋਗੇ ਜੀ, ਸਵਰਗਵਾਸ ਹੋ ਗਿਆ ਨੇਤਾ ਅਰੁਣ ਜੈਤਲੀ, ਬੀਜੇਪੀ ਦਾ ਸੀ। ਅਟਲ ਬਿਹਾਰੀ ਵਾਜਪਾਈ ਦੀ ਸਰਕਾਰ 'ਚ ਉਹ ਲਾਅ ਮਿਨਿਸਟਰ ਹੁੰਦਾ ਸੀ। ਉਹਨੂੰ ਫਿਰ ਮਿਲੇ ਜਾ ਕੇ ਆਈਏਐਸ ਲੌਬੀ ਵਾਲੇ ਅਧਿਕਾਰੀ ਤੇ ਹੋਰ ਅਧਿਕਾਰੀ, ਉਹਨਾਂ ਨੇ, ਸਿਵਲ ਸਰਵੈਂਟਸ ਨੇ ਇਹ ਆਰਗਿਊ ਕੀਤਾ ਕਿ ਸਾਡੇ ਨਾਲ ਜ਼ਿਆਦਤੀ ਹੋ ਜਾਂਦੀ ਹੈ, ਅਸੀਂ ਤਾਂ ਬੋਨਾਫਿਡੇ ਮਿਸਟੇਕ ਸਾਡੇ ਤੋਂ ਹੋ ਜਾਂਦੀ ਹੈ, ਜਦੋਂ ਅਸੀਂ ਆਪਣੀ ਆਫੀਸ਼ੀਅਲ ਡਿਊਟੀ ਕਰਦੇ ਹੁੰਦੇ ਹਾਂ ਕਈ ਵਾਰੀ ਫੈਸਲਾ ਗਲਤ ਲਿੱਤਾ ਜਾਂਦਾ ਤੇ ਤੁਸੀਂ ਸਾਨੂੰ ਪ੍ਰੋਟੈਕਸ਼ਨ ਦਿਓ। ਸੋ ਅਰੁਣ ਜੈਤਲੀ ਨੇ ਇਨ his own wisdom ਆਹ ਧਾਰਾ ਉਹਦੇ ਵਿੱਚ ਐਡ ਕਰਾਤੀ, ਜਿਹਦੇ ਨਾਲ ਇਹ ਇਨਸ਼ੋਰ ਹੋ ਗਿਆ ਕਿ ਕਿਸੇ ਵੀ ਸਿਵਲ ਸਰਵੈਂਟ ਨੂੰ ਛੇਤੀ ਕੀਤੇ ਪੁਲਿਸ ਫੜ ਹੀ ਨਹੀਂ ਸਕਦੀ, ਨਾ ਉਹਨੂੰ ਅੰਦਰ ਦੇ ਸਕਦੀ ਆ, ਨਾ ਉਹਦੇ ਤੇ ਅਦਾਲਤ 'ਚ ਕੇਸ ਚੱਲ ਸਕਦਾ। ਇਸ ਕਿਸਮ ਦਾ ਨੁਕਸਾਨ ਅਰੁਣ ਜੈਤਲੀ, ਜਿਹੜਾ ਕਿ ਬੜਾ ਹੀ ਸਿਆਣਾ ਔਰ ਬਹੁਤ ਹੀ ਕਾਮਯਾਬ ਵਕੀਲ ਸੀ, ਬੜੀ ਮੋਟੀ ਉਹਦੀ ਫੀਸ ਸੀ ਤੇ ਭਾਜਪਾਈ ਸੀ, ਉਹ ਹਿੰਦੁਸਤਾਨ ਦੇ ਕਾਨੂੰਨ ਦੇ ਵਿੱਚ ਨੁਕਸਾਨ ਜਿਹੜਾ ਕਰ ਗਿਆ, ਉਹਦੇ ਲਈ ਹੁਣ ਤੱਕ ਸਾਰੇ ਸੂਬੇ ਭੁਗਤਾਨ ਕਰ ਰਹੇ ਆ। ਦੋਸਤੋ, ਅਖੀਰ 'ਚ ਸਿਰਫ ਮੈਂ ਕਹੂੰਗਾ ਕਿ Punjab Dastavez stands for probity in life. ਅਸੀਂ ਕੁਝ ਐਪੀਸੋਡਸ ਬੀਤੇ ਦਿਨਾਂ ਦੇ ਵਿੱਚ ਕੀਤੇ ਆ ਜਿੱਥੇ ਅਨਡਿਊ ਬੈਨੀਫਿਟ ਦਿੱਤਾ ਗਿਆ ਕੁਝ ਸਰਕਾਰੀ ਵਕੀਲਾਂ ਨੂੰ ਜਾਂ ਹੋਰ ਦਿੱਤੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਤੇ ਸਾਡੀ ਨਜ਼ਰ ਬਣੀ ਹੋਈ ਹੈ। ਇਹੋ ਜਿਹੀਆਂ ਜਿਹੜੀਆਂ ਬੈਨੀਫਿਟਸ ਕਿਉਂ ਦਿੱਤੇ ਜਾ ਰਹੇ ਆ, ਕਿਵੇਂ ਦਿੱਤੇ ਜਾ ਰਹੇ ਆ, ਕਿਹੜੇ ਅਧਿਕਾਰੀ ਦੇ ਰਹੇ ਆ, ਕਿਉਂ ਦੇ ਰਹੇ ਆ, ਉਹ ਤੇ ਸਾਡੀ ਨਜ਼ਰ ਬਣੀ ਰਹੇਗੀ, because ਅਸੀਂ ਚਾਹੁੰਦੇ ਹਾਂ ਕਿ ਪੰਜਾਬ ਲੁੱਟਿਆ ਪੁੱਟਿਆ ਨਾ ਜਾਵੇ, ਪੰਜਾਬ ਦਾ ਖਜ਼ਾਨਾ ਬਚਿਆ ਰਹੇ ਤੇ ਸਾਡੀ ਸਰਕਾਰ ਲੋਕਾਂ ਲਈ ਕੰਮ ਕਰਦੀ ਰਹੇ। ਮੈਨੂੰ ਰਜਿੰਦਰ ਸਿੰਘ ਤਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।